ਜੀ ਸਤਿ ਸ਼੍ਰੀ ਗੰਗਾਂ ਜੀ ਸਾਰਿਆਂ ਨੂੰ ਅੱਜ ਆਪਾਂ ਬਣਾਉਣੇ ਆਪਣਾ ਸੰਡੇ ਦਾ ਵਲੌਗ ਅੱਜ ਆਪੋਂ ਠੀਏ ਜੀ ਲੇਟ 6 ਵਜੇ ਪਹਿਲਾਂ ਉੱਠਦੇ ਸੀ ਆਪਾਂ 5 ਵਜੇ ਕਿਉਂਕਿ ਅੱਜ ਅੱਜੇ ਨੇ ਸਕੂਲ ਲਈ ਆਣਾ ਜੀ ਬੱਚੇ ਵੀ ਸੁੱਤੇ ਪੈਨੇ ਆ ਜੀ ਆਪਾਂ ਪੀਤੀਏ ਚਾਹ ਖਾਣੇ ਆ ਬੱਚਿਆਂ ਨੂੰ ਲਓ ਜੀ ਹੁਣ ਆਪਾਂ ਥੋੜਾ ਜਿਹਾ ਉੱਚੀ ਬੋਲੇ ਕੋਲੇ ਨਿੱਕੇ ਬੱਚੇ ਨੂੰ ਤਾਂ ਜਾਗ ਵੀ ਆ ਗਈ ਚਾਹ ਕੇ ਦਾ ਹੌਲੀ ਹੌਲੀ ਨਿੱਕੇ ਬੱਚੇ ਨੂੰ ਤਾਂ ਬਿਨਾਂ ਠਾਹੀ ਜਾਗਾ ਆ ਗਈ ਹੈ ਨਾ ਸ਼ਵਿਤਾ ਜੀ ਇੱਦਦੇ ਜਾਗਾ ਆ ਗਿਆ ਛੇਨੂੰ ਠਾਇਆ ਸੀ ਕਿਸੇ ਨੇ ਉਹ ਗੰਦੇ ਕੰਮ ਸਵੇਰੇ ਜੇ ਸ਼ਰਾਰਤਾ ਸਵੇਰੇ ਸਵੇਰੇ ਸ਼ਰਾਰਤਾ ਕਰਨ ਲੱਗਿਆ ਰੋ ਉਹ ਨਿੰਦੀ ਹੁੰਦੀ ਹੈ ਹੋਰ ਉਹ ਨਹੀਂ ਨਿੰਦੀ ਨੂੰ ਸ਼ੌਜੋ ਫਿਰ ਸ਼ੌਜੋ ਨਿੰਨੀ ਕਰ ਲੋ ਨਿੰਨੀ ਕਰ ਲੋ

जगा दे उन्होंने उठा दे उन्होंने उठा दे उठ जा चलो जी उठाओ चलो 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 जगा दो के उठ जो, ठा दो दीपू कि जागता नहीं हममो नु जगा दे हममो नु के हममो आ जगाता दीपु नु उठण लागो उठण लागो तो, तो, तो उठण सार हममो नु जगा दे चढ़ गए चढ़ गए बेड ते चढ़ गए चढ़ गए ਰੁੜਨਾ ਨਹੀਂ ਇਧਰ ਰੁੜਜੀ ਗਈ ਤੇ ਥੱਲੇ ਹੰਮੂ ਨੂੰ ਜਗਾ ਦੇ ਹੁਣ ਹੰਮੂ ਨੂੰ ਹੰਮੂ ਕਿੱਥੇ ਗਈ ਹੰਮੂ ਕਿੱਥੇ ਹੰਮੂ ਹੰਮੂ ਇਧਰ ਪਿੱਛੇ ਦੀਦੀ ਪਈ ਐ ਦੀਦੀ ਹੰਮੂ ਨੂੰ ਜਗਾ ਦੇ ਕਿ ਹੰਮੂ ਕੰਨਾ ਮੰਦਤਰੀ ਦੀਦੀ ਹੋਸ ਉਹ ਰੁੜਗੇ ਰੁੜਗੇ

ਆਪਕੋ ਤੁਹਾਨੂੰ ਦਿੰਦੀ ਮਿੰਟ ਫੋਨ ਦਾ ਕੀ ਹੋ ਗਿਆ ਕੀ ਕਰਤਾ ਹਾਂ ਕੀ ਕਹਿੰਦੇ ਸੌਣ ਨਹੀਂ ਦਿੰਦਾ ਲੋ ਜੀ ਬੱਚੇ ਅੱਜ ਘਰੇ ਹੈਗੇ ਪਰ ਮੈਂ ਸਾਡੀ ਅੱਜ ਕੰਮ ਕਰਾਉਂਦੀ ਆ ਮੇਰੇ ਨਾਲ ਕਰੇ ਝਾੜੂ ਲਾਉਂਦੀ ਐ ਆਉਂਦਾ ਲਾਉਣਾ दीपू के घर다가 সাইকেল তো কেনে রজি আজ জালে কাপড়ে যা পা ধোনে এহি কাল আলে রাত তোতে সিগি દીপু oda সাইকেল সাফ করি জেందে করতা દીপু દીপু সাইকেল সাফ করতা

लो जी ग्यारह बज गए तो हम आप रोटी खा ली सारे काम करके हम आप पन... नहाने वाले रहने बस बच्चे नहा ले जी इन्हें बाल फरोल दें हम आप जी भुख

ਉਹ ਬੀਹਣਾ ਪੈੜਾ ਲੱਗੂਗਾ ਦੇਖੋ ਛੇਤੀ ਛੇਤੀ ਹੈ ਨਾ ਜੂਰਾ ਕਾ ਦੋ ਦੇ ਛੇਤੀ ਛੇਤੀ ਪੜ ਉਹਦੇ ਕਾ ਸੋਨਾ ਖੰਜੂਗਾ ਅਮ ਕੋਈ ਕਰਦਾ ਨਹੀਂ ਪੜਾ ਕੇ ਮੇ ਲੱਗੂਗਾ ਕਿ ਤ ਜਾਣਾ ਨਾ ਆਨੇ ਆਨੇ ਦੇਖੋ ਆਦੇ ਆਨੇ ਪਾ ਕੇ ਬੱਚਾ ਇਹ ਪੜਾ ਲੱਗਦਾਗਾ ਹਾਂ ਛੇ ਹਾਂ ਸੰਤ ਪਤਾ ਹੀ ਨਹੀਂ ਸੀਗਾ ਤੇ ਤੂੰ ਤੇਰੇ ਵਾਲ ਖਿਲਰੇ ਪਏ ਤੂੰ ਪੜੀ ਨਹੀਂ ਲੱਗਦੀ

कि hey. yeah. मैं बाल तेरे होने देख हैं? है। बाल खिल रहे हैं ना? हाँ, मैं मम्मी देख रही हूँ मम्मी। तेरी मम्मी का है है। बाल तो तमांग दे। तेरे बाल। तमांग दे बाल।

मैं तरक मैं मैसेज कर देता हूं देर लगती होगी और चीज तो होगी वीर को बनाओ रे और ये दिपु के बाल देख रहे हैं कितना बड़े बाल हैं अरे मारे दिपु के बाल दोोटा में है और मम्मी ने